ਇੰਨਾ ਹੀ ਆ, ਤੁਸੀਂ ਆ ਗਏ, ਦਲੇਰੀ ਦੇਤੀ ਆ, ਚਲੋ ਸਭ ਕੁਝ।
ਦੁੱਖ ਦੀ ਦੁੱਖ ਦੀ ਘੜੀ ਹੈਗੀ ਹੈ, ਪਰੰਤੂ ਆਪਾਂ ਤੁਹਾਨੂੰ ਪਤਾ ਵੀ ਆਪਣੀ ਕੌਮ ਬੜੀ ਮਾਰਸ਼ਲ ਕੌਮ ਹੈ।
ਰੁਪਮ।
ਇਹ ਨਿੱਕੇ ਮੋਟੇ ਘਾਟੇ ਵਾਧਿਆਂ ਚ ਨਿਕਲ ਜਾਂਦੇ ਹੁੰਦੇ ਆਪਾਂ ਕਈ ਵਾਰੀ ਵੱਖ ਵੱਖ ਜੁੜੇ ਹਾਂ, ਤਾਂ ਤੁਹਾਨੂੰ ਸਾਰਿਆਂ ਦਾ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਦੋ ਮਿੰਟ, ਦੋ ਮਿੰਟ, ਆ ਜਾਓ, ਆ ਜਾਓ। ਤੁਸੀਂ ਭਾਜੀ ਇੱਧਰ ਬਹਿ ਜਾਓ। ਇੰਟਰਵਿਊ ਚੱਲਣ ਲੱਗੀ ਹੈ ਜੀ। ਤੁਸੀਂ ਅਗਲੀ ਸੀਟ ਤੇ ਬਹਿ ਜਾਓ ਹਨਾ। ਭਾਜੀ, ਅੱਜ ਕਿਹੜਾ ਕਿਹੜਾ ਪਿੰਡ ਕਵਰ ਕੀਤਾ ਫਿਰ?
ਅਸੀਂ ਸੀਗੇ।
ਭਾਜੀ, ਕੀ ਹਾਲ ਚਾਲ ਜੇ? ਪਛਾਣ ਲਿਆ ਤੁਹਾਨੂੰ। ਨਾਮ ਆਪਣਾ ਯਾਰ ਚੇਤਾ ਭੁੱਲ ਗਿਆ ਯਾਰ ਭਾਜੀ। ਕੀ ਭਲਾ?
ਭਾਜੀ ਆ ਗਿਆ ਜੀ, ਆ ਗਿਆ।
ਆ ਠੀਕ ਠੀਕ ਹੈ। ਵਧੀਆ ਭਾਜੀ, ਹੋਰ ਵਧੀਆ। ਕਾਫੀ ਕਰੋੜ ਆ ਜੀ, ਇੱਥੇ ਪਹੁੰਚ ਗਈ ਹੈ ਟ੍ਰਿਪਲ ਜ਼ੀਰੋ ਅੱਠ। ਸਿੱਧੂ ਮੂਸੇ ਵਾਲੇ ਦੇ ਫਾਦਰ ਸਾਹਿਬ ਪਹੁੰਚੇ ਹੋਏ ਨੇ। ਇੱਧਰ ਆ ਗਏ ਗਲੋਬਲ ਸਿੱਖ ਵਾਲੇ।
ਵੀਰੇ, ਦੇਖਿਓ ਮਾੜਾ ਜਿਹਾ।
ਰੁਪਏ ਮੋਟਰਸਾਈਕਲ ਕੱਢ ਇਹਨਾਂ ਉੱਧਰ ਜਾਣਾ। ਮਾਨ ਸੰਧੂ। ਚੰਗਾ ਫਿਰ ਹੈਰੀ ਭਾ, ਉੱਥੇ ਮਿਲਾਂਗੇ, ਫਿਰ ਆਵਾਂਗੇ ਮੈਂ ਕਿਸੇ ਦਿਨ, ਠੀਕ ਆ? ਚੰਗਾ। ਚੰਗਾ ਮੇਰਾ ਭਰਾ।
ਹਾਂਜੀ ਹਾਂਜੀ ਵੀਰੇ।
ਇੱਕ ਹੋਰ ਆ ਗਈ ਜੀ। ਉਹ ਯਾਰ ਉਹਨੂੰ ਆ ਜਾਂਦੀ ਟ੍ਰਿਪਲ ਜ਼ੀਰੋ ਅੱਠ ਪੀ ਬੀ ਪੈਂਹਠ ਮੋਹਾਲੀ ਦਾ, ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ। ਗਾਲੜੀ ਟਾਹਲੀ ਸਾਹਿਬ ਵਾਲੀ ਸਾਈਡ ਆਏ ਆ ਤੇ ਇੱਥੇ ਚੱਲਦੀ ਪਈ ਇਹਨਾਂ ਦੀ ਇੰਟਰਵਿਊ। ਅਬ ਚੱਲੀਏ ਮੋਟਰਸਾਈਕਲ ਲੈ ਕੇ ਅੱਗੇ। ਮੂਸੇ ਵਾਲੇ ਦੀ ਜਾ ਰਹੀ ਆ ਜੀ ਗੱਡੀ ਟ੍ਰਿਪਲ ਜ਼ੀਰੋ ਅੱਠ।
ਚੱਲ ਅੱਗੇ ਹੋ ਚੱਲ। ਮੱਕੜ ਸਾਹਿਬ ਇੰਟਰਵਿਊ ਕਰਦੇ ਪਏ ਅੰਦਰ ਮੱਕੜ ਸਾਹਿਬ। ਗਲੋਬਲ ਸਿੱਖ ਆ ਵੇਲਾ, ਉਹਨਾਂ ਦੀ ਟੀਮ ਆ। ਓਏ ਹੈ ਨਹੀਂ ਗਰਾਊਂਡ ਸੁੱਕੀ, ਮੈਨੂੰ ਫੋਨ ਕਰਨ ਦੇ ਅਨਵਰ, ਉਹਨੇ ਮਿਲਣਾ ਹੀ ਉਹ ਪਾੜੇ ਸਾਹਿਬ ਨੇ। ਖਿਲਾਰ ਇੱਥੇ ਖਿਲਾਰ। ਟਾਹਲੀ ਸਾਹਿਬ ਵਾਲਾ ਗੇਟ ਆ ਜੀ, ਇੱਧਰ ਨੂੰ ਟਾਹਲੀ ਸਾਹਿਬ ਗੁਰਦੁਆਰਾ।
ਮੈਂ ਗੱਡੀਆਂ ਕਢਾ ਦਾਂ ਇੱਥੇ ਲਵਾ ਦਾਂਗੇ ਹਾਂ, ਇੱਥੇ ਲਵਾ ਦਾਂਗੇ। ਬਾਕੀ ਗੱਡੀਆਂ ਪਰ ਵੀਰੇ ਬਹੁਤ ਔਖਾ ਇਹਨਾਂ ਤੁਹਾਡੀਆਂ ਸਾਰੀਆਂ ਅਗਲੇ ਜਾਂ ਤੇ ਗੱਡੀਆਂ, ਬਾਕੀ ਦੋ ਕੁ ਗੱਡੀਆਂ ਰੱਖ ਲਓ, ਬਾਕੀ ਅੱਗੇ ਲੈ ਜਾਓ। ਇਹ ਵੀ ਹੋ ਸਕਦਾ। ਜਿਹੜੀਆਂ ਮੇਨ ਗੱਡੀਆਂ ਨਾ ਸਿਕਿਉਰਿਟੀ ਵਾਲੀਆਂ ਤੁਹਾਡੀਆਂ ਖਾਸ ਆ, ਦੋ ਹੀ ਆ, ਦੋ ਹੀ ਆ ਨਾ, ਇਹਨਾਂ ਨੂੰ ਇੱਥੇ ਲਵਾ ਲਓ, ਇਹਨਾਂ ਨੂੰ ਮੈਂ ਲਵਾ ਦਾਂਗਾ, ਬਾਕੀ ਅੱਗੇ ਲੈ ਜਾਓ। ਉਹ ਤੱਕ ਮੈਂ ਦੂਜੀਆਂ ਗੱਡੀਆਂ ਆਣ ਕਢਾ ਦਿੰਦਾ।
ਹੋਰ ਭਾਜੀ ਕੀ ਹਾਲ ਜੀ? ਕਿੱਡ ਭਾਜੀ, ਹੋਰ ਕਿੱਡ ਭਾਜੀ ਉਹਨਾਂ? ਬਸ ਠੀਕ ਆ। ਮੈਂ ਪਛਾਣ ਕੇ ਲਿਆ ਭਾਜੀ ਵੀ ਵੇਖੇ ਮੈਂ ਕਿਤੇ ਗਾਉਂਦੇ ਗਾਉਂਦੇ ਲੱਗਦਾ।
ਕਿੰਨੇ ਵੀਰੇ?
ਵੇਖਿਆ ਤੁਹਾਨੂੰ ਕਿਤੇ ਗਾਇਕੀ ਗੁਇਕੀ ਚ ਵੇਖਿਆ।
ਵੇਖਿਆ ਹੋਊਗਾ ਵੀਰੇ।
ਗਾਉਂਦੇ ਭਾਜੀ, ਗਾਉਂਦੇ ਹੋ ਤੁਸੀਂ? ਗਾਉਂਦੇ ਹੋ?
ਨਹੀਂ, ਮੈਂ ਨਹੀਂ ਗਾਉਂਦਾ ਭਰਾਵਾ, ਮੈਂ ਤਾਂ ਬਾਹਰੋਂ ਆਇਆ, ਐਨਜੀਓ ਨੇ ਕੰਮ ਕਰਨ ਸੱਦਿਆ।
ਮੈਂ ਵੇਖਿਆ ਕਿਤੇ, ਮੈਨੂੰ ਹੁਣ ਚੇਤਾ ਨਹੀਂ ਆਉਣ ਡਿਆ।
ਗਾਉਂਦਾ ਬਾਈ, ਗਲਾ ਤਾਂ ਸਾਲਾ ਮੇਰਾ ਆਪਦੀ ਵਾਰ।
ਵੇਖਿਆ ਕਿਤੇ। ਉੱਪਰ ਚੜ੍ਹ ਦੇ ਉੱਪਰ, ਇੱਥੇ ਇੱਥੇ ਹੀ ਆ।
ਆ ਚਾਂਬਰਾ ਲੱਗ ਜਾਣਾ ਮੇਰਾ ਜੀ। ਇੱਧਰ ਹੀ ਲਾ ਲਾ, ਅੱਗੇ ਲਾ ਲਾ, ਅੱਗੇ ਅੱਗੇ ਲਾ ਲਾ, ਦਸ ਮਿੰਟ ਰੁਕ ਜਾ। ਕਾਫਲਾ ਬੜਾ ਲੰਬਾ ਆ। ਕਿੱਧਰ ਨੂੰ ਜਾਣਾ ਪ੍ਰਧਾਨ?
ਦਾ ਕਿਡ।
ਸਿੱਧੇ ਬਾਈ ਰੁਕ ਜਾ ਫਿਰ, ਇੱਥੇ ਸਾਈਡ ਤੇ ਲਾ ਲਾ। ਇਹਨੂੰ ਕਦੇ ਮੈਂ ਗਾਂ ਕਰ ਦੋ ਗੱਡੀਆਂ ਰੱਖ ਲਓ ਆਪਣੀ, ਬਾਕੀ ਇੱਧਰ ਗਾਂ ਲਵਾ ਲੈਣੇ ਸਾਈਡ।
ਆ ਜਿਹੜਾ ਬਾਈ ਸਾਹਮਣੇ ਖੜਾ ਇਹ ਹੈਗਾ ਦਾ ਕਿਡ। ਸਾਰੇ ਜਣੇ ਜਾਣਦੇ ਹੋਣੇ ਬਾਈ ਨੂੰ ਤੁਸੀਂ, ਦਾ ਕਿਡ। ਅੰਦਰ ਇੰਟਰਵਿਊ ਚੱਲਣ ਦੀ ਆ ਕਿਉਂਕਿ ਮੱਕੜ ਸਾਹਿਬ ਆਏ ਹੋਏ ਆ ਤੇ ਮੱਕੜ ਸਾਹਿਬ ਕਰਦੇ ਪਏ ਆ ਇੱਥੇ ਇੰਟਰਵਿਊ। ਦੇਖੋ ਹੁਣ ਕਿੰਨੇ ਮਿੰਟ ਦੀ ਇੰਟਰਵਿਊ ਹੁੰਦੀ ਆ। ਇੱਥੇ ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ ਯਾਰ। ਤੇ ਸਾਹਮਣੇ ਵਾਲੀ ਸਾਈਡ ਤੇ ਹੈਗਾ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ। ਕੀ ਹਾਲ ਜਨਾਬ, ਠੀਕ ਠਾਕ ਹੋ? ਕਿੱਧਰ ਘੁੰਮਣ ਦੇ? ਅੱਛਾ, ਉਹ ਉੱਥੇ ਲਾ ਲਓ ਫਿਰ। ਉਹ ਬਾਈ ਨਿਮਾਣ ਸੰਧੂ ਵਾਲੀ ਗੱਡੀ ਉਹ ਜਾਂਦੀ ਹੋਈ। ਬੈਠੇ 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 ਬੈਠੇ। ਚਲੋ ਚਲੋ, ਚੰਗਾ ਚੰਗਾ ਜਨਾਬ। ਤੇ ਆਹ ਗੱਡੀ 'ਚ ਹੈਗਾ ਬਾਈ ਨਿਮਾਣ ਸੰਧੂ, ਉਹ ਬੈਠਾ ਹੋਇਆ ਬਾਈ। ਇਹ ਹੈਗੇ ਗਲੋਬਲ ਸਿੱਖ ਵਾਲੇ।